ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਜਲੰਦੇ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਰਾਮਤਾਂ ਹਨ, ਬਖਸ਼ਾਂ ਹਨ, ਜਿਨ੍ਹਾਂ ਮਿਰਾਮਤਾਂ ਬਖਸ਼ਾਂ ਦੇ ਸਦਕਾ ਸਾਨੂੰ ਕੁਝ ਸਮਾਂ ਆਪਣੇ ਗੁਰੂ ਦੀ ਗੋਦ ਵਿੱਚ ਬੈਠਣ ਦਾ ਪ੍ਰਾਪਤ ਹੁੰਦਾ ਹੈ। ਆਓ ਗੁਰ ਫਤਿਹ ਪ੍ਰਵਾਨ ਕਰੋ, ਸਾਡਾ ਇਹ ਸਮਾਂ ਸਫਲਾ ਹੋਵੇ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਮਾਰੂ ਦੇ ਅੰਦਰ ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ 52 ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ। ਸ਼ਬਦ ਦਾ ਕੇਂਦਰੀ ਭਾਵ ਹੈ, ਆਪਣੇ ਪ੍ਰਭ ਕੋ ਕਿਉ ਨਾ ਸੰਭਾਰ ਸਰੇ, ਬੈਰੀ ਸੰਗ ਰੰਗ ਰਸ ਰਚਿਆ, ਤਿਸ ਸਿਉ ਜੀਅਰਾ ਜਾਰ ਸਰੇ। ਸਤਿਗੁਰਾਂ ਫਰਮਾਨ ਕੀਤਾ ਇਹ ਭਾਈ, ਤੂੰ ਆਪਣੇ ਪਰਮਾਤਮਾ ਨੂੰ ਯਾਦ ਕਿਉਂ ਨਹੀਂ ਕਰਦਾ? ਤੂੰ ਮਾਇਆ ਦੇ ਮੋਹ ਵਿੱਚ, ਵੈਰੀ ਨਾਲ ਮੌਜ ਮੇਲਿਆਂ ਦੇ ਸਵਾਦ ਵਿੱਚ ਮਸਤ ਹੈ। ਉਸ ਮੋਹ ਦੇ ਨਾਲ ਸਤਿਗੁਰਾਂ ਆਖਿਆ ਆਪਣੀ ਜਿੰਦ ਨੂੰ ਸਾੜ ਰਿਹਾ ਹੈ। ਉਸ ਮੋਹ ਦੇ ਵਿੱਚ ਇਹ ਜਿੰਦ ਤਪ ਰਹੀ ਹੈ, ਖਪ ਰਹੀ ਹੈ, ਸੜ ਰਹੀ ਹੈ। ਇਹਨੂੰ ਸਤਿਗੁਰਾਂ ਆਖਿਆ ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਚੈਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲਲਾਏ। ਇੱਥੇ ਸਭ ਆਖਿਆ ਤੂੰ ਮਾਲਕ ਦਾ ਨਾਮ ਨਹੀਂ ਜਪਦਾ, ਆਪਣੇ ਪ੍ਰਭ ਕੋ ਕਿਉ ਨਾ ਸੰਭਾਰ ਸਰੇ, ਕਿਉਂ ਨਹੀਂ ਸੰਭਾਲ ਕਰਦਾ, ਕਿਉਂ ਨਹੀਂ ਚੇਤੇ ਕਰਦਾ, ਕਿਉਂ ਨਹੀਂ ਆਰਾਧਨਾ ਕਰਦਾ, ਕਿਉਂ ਨਹੀਂ ਰੱਬ ਨਾਲ ਜੁੜਦਾ? ਉਹਨਾਂ ਵੈਰੀਆਂ ਨਾਲ ਜੁੜਿਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਨਾਲ। ਵੈਰੀ ਸੰਗ ਰੰਗ ਰਸ ਰਚਿਆ, ਤਿਸ ਸਿਉ ਜੀਅਰਾ ਜਾਰ ਸਰੇ।
ਜਿਹੜੇ ਮਾਇਆ ਦੇ ਮੋਹ ਵਿੱਚ ਤੈਨੂੰ ਪਰਬਲ ਜੋੜਦੇ ਨੇ। ਉਹਨਾਂ ਵੈਰੀਆਂ ਦੇ ਨਾਲ ਤੂੰ ਮੌਜ ਵੇਲੇ ਕਰ ਰਿਹਾ ਹੈ, ਸਵਾਦਾਂ ਵਿੱਚ ਮਸਤ ਹੈ, ਉਸੇ ਮੋਹ ਦੇ ਵਿੱਚ ਹੀ ਆਪਣੀ ਜਿੰਦ ਨੂੰ ਸਾੜ ਰਿਹਾ, ਆਪਣੇ ਆਤਮਿਕ ਜੀਵਨ ਨੂੰ ਖਰਾਬ ਕਰ ਰਿਹਾ। ਜਦੋਂ ਤੋਂ ਇਹ ਜਗਤ ਵਿੱਚ ਆਉਂਦਾ ਹੈ, ਮਾਇਆ ਦਾ ਮੋਹ ਪ੍ਰਬਲ ਹੋ ਜਾਂਦਾ ਹੈ। ਮਾਇਆ ਪਿੱਛੇ ਪਰਮੇਸ਼ਰ ਦਾ ਤਿਆਗ ਕਰ ਦਿੰਦਾ ਹੈ, ਸੰਸਾਰ ਦੇ ਨਾਲ ਪਿਆਰ ਵਧਾ ਲੈਂਦਾ ਹੈ। ਦਾਤਾਂ ਪਿਆਰੀਆਂ ਲੱਗਦੀਆਂ ਨੇ, ਦਾਤਾ ਜਿਹੜਾ ਹੈ ਉਹਦੇ ਵੱਲੋਂ ਸਨੇਹ ਘਟਦਾ ਜਾਂਦਾ, ਦਾਤਾਂ ਨਾਲ ਪਿਆਰ ਵੱਧਦਾ ਜਾਂਦਾ। ਬਾਣੀ ਨੇ ਮੰਨਿਆ ਹੈ ਵੀ ਦਾਤੇ ਦੀਆਂ ਦਿੱਤੀਆਂ ਦਾਤਾਂ ਵਿੱਚ ਇੰਨਾ ਮਸਤ ਹੋ ਗਿਆ, ਦਾਤਾਰ ਵਿਸਰ ਹੀ ਗਿਆ ਹੈ। ਜਿਹੜੇ ਸਮੇਂ 'ਚ ਚਿੰਤਨ ਕਰਨਾ ਸੀ, ਜਿਹੜੇ ਸਮੇਂ 'ਚ ਆਰਾਧਨਾ ਕਰਨੀ ਸੀ, ਉਸੇ ਸਮੇਂ 'ਚ ਆਪਣੀਆਂ ਦਾਤਾਂ ਨਾਲ ਜੁੜ ਕੇ ਜ਼ਿੰਦਗੀ ਦਾ ਸਮਾਂ ਬਸਰ ਕਰ ਰਿਹਾ ਹੈ। ਦਾਤੇ ਤੋਂ ਦਾਤਾਂ ਮੰਗੀਆਂ ਸਨ, ਤੇਰਾ ਚਿੰਤਨ ਕਰਾਂਗੇ, ਤੇਰੀ ਆਰਾਧਨਾ ਕਰਾਂਗੇ। ਅਰਦਾਸਾਂ ਕਰਦਾ ਰਿਹਾ ਕਿ ਮੇਰੇ ਬੱਚਿਆਂ ਨੂੰ ਸੈੱਟ ਕਰ, ਫਿਰ ਉਹਨਾਂ ਨੂੰ ਬੱਚਿਆਂ ਦੀ ਪ੍ਰਾਪਤੀ ਹੋਵੇ। ਇਹ ਜੋਦੜੀ ਕੀਤੀ, ਉਹ ਮਿਲ ਗਏ। ਫਿਰ ਆਪਣਿਆਂ ਨੂੰ ਖਿਡਾਇਆ, ਹੁਣ ਪੋਤਰਿਆਂ ਨੂੰ ਖਿਡਾਉਣ ਦੀ ਵਾਰੀ ਆ ਗਈ, ਪੋਤਰੀਆਂ ਨੂੰ ਖਿਡਾਉਣ ਦੀ ਵਾਰੀ ਆ ਗਈ। ਇਹਨਾਂ ਵਿੱਚ ਮਸਤ, ਫਿਰ ਇਹਨਾਂ ਨੂੰ ਜਵਾਨ ਹੋਇਆਂ ਤੱਕਦਾ, ਆਪਣਿਆਂ ਦੇ ਵਿਆਹ ਸ਼ਾਦੀਆਂ ਦੀਆਂ ਰਸਮਾਂ ਕੀਤੀਆਂ ਸਨ, ਹੁਣ ਚਾਹੁੰਦਾ ਵੀ ਇਹਨਾਂ ਦੇ ਵੀ ਮੇਰੇ ਅੱਖਾਂ ਦੇ ਸਾਹਮਣੇ ਹੋ ਜਾਣ। ਅਰਦਾਸਾਂ ਦਾ ਆਗਾਜ਼ ਵੱਧਦਾ ਰਿਹਾ, ਇਹ ਲੜੀ ਟੁੱਟੀ ਨਹੀਂ। ਮਾਇਆ ਦਾ ਮੋਹ ਇੰਨਾ ਪ੍ਰਬਲ ਹੋ ਗਿਆ ਵੀ ਹੁਣ ਜੋਦੜੀ ਕਰਦਾ ਵੀ ਹੇ ਪ੍ਰਭੂ, ਹੇ ਅਕਾਲ ਪੁਰਖ, ਮੇਰੇ ਤੇ ਦਇਆ ਕਰ, ਮੈਨੂੰ ਇੰਨੀ ਕੁ ਜਿੰਦ ਹੋਰ ਬਖਸ਼ ਦੇ, ਮੈਨੂੰ ਇੰਨੇ ਕੁ ਸਵਾਸ ਹੋਰ ਬਖਸ਼ ਦੇ ਕਿ ਮੈਂ ਆਪਣੇ ਪੋਤਰੀ ਤੇ ਪੋਤਰੇ ਦੇ ਵਿਆਹ ਦੀਆਂ ਰਸਮਾਂ ਅੱਖਾਂ ਨਾਲ ਵੇਖ ਜਾਵਾਂ, ਹੱਥੀਂ ਕਰਨਾ। ਲਾਲਸਾ ਵੱਧਦੀ ਗਈ। ਕਿਤੇ ਇਹ ਲਾਲਸਾ ਦੋ ਪੱਖੀ ਹੁੰਦੀ, ਵੇਖ ਲੈ ਆਪਣੇ ਪੋਤਰੇ ਪੋਤਰੀਆਂ ਦੇ ਵਿਆਹ ਸ਼ਾਦੀਆਂ, ਕੋਈ ਗੁਨਾਹ ਨਹੀਂ, ਪਰ ਨਾਲ ਨਾਲ ਕਿਤੇ ਜੋਦੜੀ ਹੋਵੇ, ਦਾਤਾ ਜੇ ਮੈਂ ਅੱਜ ਜਪਜੀ ਕਰਨਾ, ਮੈਨੂੰ ਜਾਪ ਸਾਹਿਬ ਕਰਨ ਦੀ ਸਮਰੱਥਾ ਦੇ। ਜੇ ਮੈਂ ਪੰਜ ਬਾਣੀਆਂ ਕਰਨਾ, ਮੇਰਾ ਪਿਆਰ ਬਾਣੀ ਨਾਲ ਵਧਾ ਦੇ, ਮੈਂ 10 ਬਾਣੀਆਂ ਦਾ ਨਿਤਨੇਮ ਕਰਾਂ। ਜੇ ਮੈਂ ਸਾਲ ਵਿੱਚ ਇੱਕ ਸਹਿਜ ਪਾਠ ਕਰਨਾ, ਮੇਰੇ ਤੇ ਦਇਆ ਕਰ ਵੀ ਮੈਂ ਇਹਦੇ ਤੋਂ ਵੀ ਵੱਧ ਸਹਿਜ ਪਾਠ ਕਰ ਸਕਾਂ, 15 ਦਿਨਾਂ ਮਹੀਨੇ ਬਾਅਦ ਭੋਗ ਪਾ ਲਾਂ।
ਇਹਦੇ ਨਾਲ ਵੱਧ ਮੈਨੂੰ ਸਨੇਹ ਦੇਈਂ ਵੀ ਤੇਰੀ ਬਾਣੀ ਦਾ ਮੈਨੂੰ ਗਿਆਨ ਹੋ ਜਾਏ, ਮੈਨੂੰ ਇਹਦੇ ਅੱਖਰੀ ਅਰਥ ਆ ਜਾਣ, ਮੈਨੂੰ ਸਮਰੱਥਾ ਦੇ, ਜੋ ਕੁਝ ਮੈਨੂੰ ਬਾਣੀ ਕਹਿੰਦੀ ਹੈ ਮੈਂ ਉਹ ਕੁਝ ਕਰਨਾ ਆਰੰਭ ਕਰ ਦਿਆਂ। ਪਰ ਨਾਮ ਦੀ ਦਾਤ, ਬਾਣੀ ਨਾਲ ਸਨੇਹ, ਬਾਣੀ ਨਾਲ ਪ੍ਰੇਮ, ਇਹ ਤੇ ਅਸੀਂ ਮੰਗਿਆ ਹੀ ਨਹੀਂ ਪਰਮੇਸ਼ਰ ਤੋਂ। ਇਹਨਾਂ ਦਾਤਾਂ ਨੇ ਤੇ ਦਾਤਾ ਭੁਲਾ ਹੀ ਦਿੱਤਾ ਹੈ। ਬਾਣੀ ਕਹਿੰਦੀ ਜਦੋਂ ਤੋਂ ਤੈਨੂੰ ਦਾਤਾਂ ਦਿੱਤੀਆਂ, ਸਤਿਗੁਰ ਆਖਿਆ ਉਦੋਂ ਤੋਂ ਤੂੰ ਦਾਤੇ ਨੂੰ ਚੇਤੇ ਕਰਨਾ ਸ਼ੁਰੂ ਨਹੀਂ ਕੀਤਾ, ਸਿਰਫ ਦਾਤਾਂ ਨੂੰ ਚੇਤੇ ਕਰਨੇ, ਦਾਤੇ ਨੂੰ ਭੁਲਾਈ ਜਾਂਦਾ। ਜਿੰਨੀਆਂ ਦਾਤਾਂ ਵਿੱਚ ਵਾਧਾ ਹੋਇਆ ਓਨਾ ਤੂੰ ਦਾਤੇ ਤੋਂ ਦੂਰ ਹੋ ਗਿਆ। ਦਾਤੇ ਨੂੰ ਚੇਤੇ ਕਰਾਉਣ ਵਾਸਤੇ ਤੈਨੂੰ ਦਾਤਾਰ ਨੇ ਦੁੱਖ ਦੇਣੇ ਸ਼ੁਰੂ ਕਰ ਦਿੱਤੇ, ਫਿਰ ਤੂੰ ਚੇਤੇ ਕਰਨਾ। ਤਾਂ ਸਤਿਗੁਰ ਆਖਿਆ ਸੀ ਦੁੱਖ ਦਾਰੂ ਸੁਖ ਰੋਗ ਭਇਆ ਜਾਂ ਸੁਖ ਤਾਮ ਨਾ ਹੋਈ। ਮੰਨਿਆ ਨਹੀਂ ਬਾਣੀ ਨੇ ਵੀ ਵਿਸਰ ਜਾਂਦਾ ਹੈ। ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ। ਵਸਤ ਪਰਾਈ ਕਉ ਉਠ ਰੋਵੈ, ਕਰਮ ਧਰਮ ਸਗਲਾਈ ਖੋਵੈ। ਹੁਕਮ ਨ ਬੁਝੈ ਆਵਣ ਜਾਣੇ। ਦਾਤਾ ਪਿੱਛੇ ਕੀ ਕਰਦਾ, ਕਿਵੇਂ ਦਾਤਾ ਭੁੱਲਿਆ? ਸਤਿਗੁਰਾਂ ਆਖਿਆ ਪਾਪ ਕਰਨਾ, ਪਾਪ ਕਰੇ ਤਾਂ ਪਛਤਾਣੇ। ਇੱਥੇ ਸਤਿਗੁਰੂ ਕਹਿੰਦੇ ਨੇ ਕਿਉਂ ਨਹੀਂ ਚੇਤੇ ਕਰਦਾ ਆਪਣੇ ਪ੍ਰਭ ਕੋ, ਕਿਉ ਨਾ ਸਮਾਰ ਸਰੇ। ਬੈਰੀ ਸੰਗ ਰੰਗ ਰਸ ਰਚਿਆ, ਤਿਸ ਜੀਅਰਾ ਜਾਰ ਸਰੇ। ਕਿਤੇ ਮੋਹ ਵਿੱਚ, ਕਿਤੇ ਲੋਭ ਵਿੱਚ, ਕਿਤੇ ਕਾਮ ਵਿੱਚ, ਕਿਤੇ ਕ੍ਰੋਧ ਵਿੱਚ ਆਪਣੀ ਜਿੰਦ ਨੂੰ ਸਾੜ ਰਿਹਾ। ਬਾਣੀ ਕਹਿੰਦੀ ਕ੍ਰੋਧ 'ਚ ਬੜਾ ਸਾੜਦਾ ਹੈ, ਮੋਹ ਵਿੱਚ ਤੇ ਸਾੜਦਾ ਹੀ ਹੈ। ਆਪਣਾ ਰੋਹ ਆਪੇ ਹੀ ਦੱਜੈ ਸੜਨਾ, ਆਪਣੇ ਕ੍ਰੋਧ ਵਿੱਚ ਆਪੇ ਹੀ ਸੜ ਰਿਹਾ। ਕਿਸੇ ਨੇ ਨਹੀਂ ਸਾੜਿਆ, ਕਿਸੇ ਨੇ ਕੁਝ ਵੀ ਨਹੀਂ ਕੀਤਾ। ਕਿਸੇ ਦੇ ਘਰ ਵਿੱਚ ਆਈਆਂ ਦਾਤਾਂ ਨੂੰ ਵੇਖ ਵੇਖ ਕੇ ਇਹ ਪਰੇਸ਼ਾਨ ਹੋ ਰਿਹਾ ਹੈ। ਧਨ ਕਿਸੇ ਕੋਲ ਆਇਆ, ਸਾਰੀ ਰਾਤ ਨੀਂਦਰ ਆਪਾਂ ਨੂੰ ਨਹੀਂ ਆਈ ਵੀ ਇਹਦੇ ਕੋਲ ਇੰਨੀ ਛੇਤੀ ਕਿਵੇਂ ਆ ਗਿਆ। ਲਾਟਰੀ ਕਿਸੇ ਦੀ ਨਿਕਲੀ ਤੇ ਸੁੱਤੇ ਆਪਾਂ ਨਾ ਵੀ ਇਹਦੇ ਕਰੋੜਾਪਤੀ ਬਣ ਗਿਆ, ਕਿਵੇਂ ਨਿਕਲ ਆਈ, ਮੇਰੀ ਤੇ ਨਿਕਲੀ ਨਹੀਂ। ਯਤਨ ਤੇ ਮੈਂ ਵੀ ਕਰਦਾ ਰਿਹਾ।
ਇਹਦਾ ਕਾਰੋਬਾਰ ਇੰਨੀ ਛੇਤੀ ਚੱਲ ਗਿਆ। ਕਈਆਂ ਨੇ ਤੇ ਕਾਰੋਬਾਰ ਦੂਜਿਆਂ ਦਾ ਤਬਾਹ ਕਰਨ ਵਾਸਤੇ ਵੀ ਬਾਣੀ ਦਾ ਓਟ ਆਸਰਾ ਲਿਆ, ਪਰ ਸਤਿਗੁਰਾਂ ਆਖਿਆ ਵੀ ਮੈਂ ਆਪਣੇ ਸਿੱਖਾਂ ਨੂੰ ਸੋਝੀ ਇੰਨੀ ਦਿੱਤੀ। ਉਹਨਾਂ ਨੇ ਅਰਦਾਸ ਵਿੱਚ ਜਿਹੜੀ ਰਚਨਾ ਕੀਤੀ, ਜਦੋਂ ਤੂੰ ਅਰਦਾਸ ਕਰੇਗਾ ਕਿਸੇ ਦੇ ਖਿਲਾਫ ਬਾਣੀ ਪੜ੍ਹ ਕੇ, ਅਖੀਰ ਤੇ ਤੇ ਬੋਲਣਾ ਪਏਗਾ ਨਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਿੱਖ ਕਿਸੇ ਦਾ ਚਾਹੁੰਦਾ ਹੋਇਆ ਵੀ ਬੁਰਾ ਨਹੀਂ ਕਰ ਸਕਦਾ, ਕਿਉਂਕਿ ਅਸੀਂ ਉਸ ਗੁਰੂ ਦੇ ਸਿੱਖ ਹਾਂ ਜਿਹਨੂੰ ਬਾਣੀ ਕਹਿੰਦੀ, ਸਤਿਗੁਰ ਸਭਨਾ ਦਾ ਭਲਾ ਮਨਾਏਂਦਾ, ਤਿਸ ਦਾ ਬੁਰਾ ਕਿਉ ਹੋਏ। ਉਹ ਤੇ ਸਾਰਿਆਂ ਦਾ ਭਲਾ ਕਰਦਾ ਹੈ, ਫਿਰ ਜਿਹਦਾ ਗੁਰੂ ਭਲਾ ਕਰੇ ਉਹਦਾ ਬੁਰਾ ਕਿਵੇਂ ਹੋ ਸਕਦਾ ਹੈ? ਤੇ ਗੁਰੂ ਕਾ ਸਿੱਖ ਵੀ ਦੂਜੇ ਦਾ ਭਲਾ ਹੀ ਸੋਚਦਾ, ਬੁਰਾ ਨਹੀਂ ਮੰਗਦਾ, ਜੇ ਸੱਚਾ ਸਿੱਖ ਹੈ ਤਾਂ। ਬੁਰਾ ਤੇ ਸਤਿਗੁਰਾਂ ਸਿਖਾਇਆ ਨਹੀਂ। ਸਤਿਗੁਰਾਂ ਆਖਿਆ ਬੁਰੇ ਦਾ ਵੀ ਭਲਾ ਕਰਨਾ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਈ, ਦੇਹੀ ਰੋਗ ਨਾ ਲੱਗਈ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਈ। ਤਨ ਨੂੰ ਰੋਗ ਨਹੀਂ ਲੱਗਦੇ, ਜੋ ਚਾਹੇਗਾ ਉਹ ਮਿਲ ਜਾਏਗਾ, ਪਰ ਦੂਜਿਆਂ ਦਾ ਭਲਾ ਕਰਨਾ ਸਿੱਖ। ਜੇ ਗੁਰੂ ਸਾਰਿਆਂ ਦਾ ਭਲਾ ਮਨਾਉਂਦਾ ਹੈ, ਭਲਾ ਲੋਚਦਾ ਹੈ, ਤੂੰ ਵੀ ਭਲਾ ਕਰਿਆ ਕਰ, ਤੇਰੀ ਵੀ ਸੰਸਾਰ ਤੇ ਜੈ ਜੈਕਾਰ ਹੋਵੇਗੀ, ਨਿਰੰਕਾਰ ਦੇ ਘਰ ਜੈ ਜੈਕਾਰ ਹੋਵੇਗੀ। ਭਲਾ ਉਹ ਕਰਦੇ ਨੇ ਜਿਨ੍ਹਾਂ ਦੇ ਮਨ ਵਿੱਚ ਵਸ ਜਾਂਦਾ ਹੈ, ਤੇ ਸਤਿਗੁਰਾਂ ਆਖਿਆ ਜਿਨ੍ਹਾਂ ਦੇ ਮਨ ਵਿੱਚ ਵਸ ਗਿਆ ਉਹਨਾਂ ਦੀ ਮਹਿਮਾ ਸੰਸਾਰ ਤੇ ਵੀ ਹੈ, ਲੋਕ ਵਿੱਚ ਵੀ, ਪਰਲੋਕ ਵਿੱਚ ਵੀ। ਉਹ ਜੈ ਜੈਕਾਰ ਦੇ ਭਾਗੀ ਬਣ ਜਾਂਦੇ ਨੇ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਸਾਰੇ ਉਹਦੀ ਸਿਫਤ ਤੇ ਪੁਲ ਬੰਨ੍ਹਦੇ ਨੇ ਵੀ ਇਹ ਬੜਾ ਭਲਾ ਹੈ, ਬੜਾ ਚੰਗਾ ਹੈ। ਸ਼ਬਦ ਦੀ ਪਹਿਲੀ ਪੌੜੀ ਵਿੱਚ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਅਰਜਨ ਦੇਵ ਸਾਹਿਬ ਜੀ ਨੇ ਪ੍ਰਮਾਣ ਕੀਤਾ, ਜੋ ਸਮਰੱਥ ਸਰਬ ਗੁਣ ਨਾਇਕ, ਤਿਸ ਸਿਉ ਕਬਹੂ ਨਾ ਗਾ ਵਸਰੇ। ਤੀਜੇ ਪਾਤਸ਼ਾਹ ਤੋਂ ਰੋਜ਼ ਸੁਣਦੇ ਹਾਂ ਸਭਨਾ ਗੱਲਾਂ, ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਇੱਥੇ ਕਹਿੰਦੇ ਨੇ ਕਿਉਂ ਨਹੀਂ ਗਾਉਂਦਾ ਉਹਨੂੰ?
ਜਿਹੜਾ ਸਾਰਿਆਂ ਦਾ ਦਾਤਾ ਹੈ, ਸਾਰਿਆਂ ਦਾ ਵੱਡਾ ਨਾਇਕ, ਜੋ ਸਮਰੱਥ ਸਰਬ ਗੁਣ ਨਾਇਕ, ਸਾਰੇ ਗੁਣਾਂ ਦਾ ਮਾਲਕ, ਸਭ ਤਾਕਤਾਂ ਦਾ ਮਾਲਕ, ਉਹਦੀ ਸਿਫਤ ਸਲਾਹ ਸਤਿਗੁਰਾਂ ਆਖਿਆ ਤੂੰ ਕਦੇ ਵੀ ਨਹੀਂ ਕਰਦਾ, ਉਹਦੀ ਸਿਫਤ ਸਲਾਹ ਵਿੱਚ ਤੇਰਾ ਚਿੱਤ ਜੁੜਦਾ ਹੀ ਨਹੀਂ। ਛੋੜ ਜਾਏ ਖਿਨ ਭੀਤਰ ਜਾ ਕੋ ਊਹਾ ਕੋ ਫਿਰ ਫਿਰ ਧਾਵਸਰੇ। ਜਿਸ ਮਾਇਆ ਨੇ ਸਤਿਗੁਰ ਆਖਿਆ ਇੱਕ ਛਿਨ ਵਿੱਚ ਛੱਡ ਜਾਣਾ ਹੈ, ਉਹਦੀ ਖਾਤਰ ਤੂੰ ਦਿਨ ਰਾਤ ਭਟਕਣਾ ਹੈ, ਉਹਦੀ ਖਾਤਰ ਤੂੰ ਦਿਨ ਰਾਤ ਇੱਕ ਕੀਤਾ ਹੋਇਆ ਹੈ। ਚੰਗੀ ਤਰ੍ਹਾਂ ਖਾਣਾ ਵੀ ਨਹੀਂ ਖਾਂਦਾ, ਚੰਗੀ ਤਰ੍ਹਾਂ ਸੌਂਦਾ ਵੀ ਨਹੀਂ। ਰਾਤ ਸੌਣ ਲਈ ਬਣੀ ਸੀ, ਪਰ ਤੂੰ ਉਹਨੂੰ ਵੀ ਦਿਨ ਵਿੱਚ ਤਬਦੀਲ ਕੀਤਾ। ਰਾਤ ਨੂੰ ਵੀ ਕੰਮ ਕਰਨਾ, ਓਵਰ ਟਾਈਮ ਹੀ ਲਾਉਣਾ ਵੀ ਧਨ ਜ਼ਿਆਦਾ ਆ ਜਾਏ, ਪਰਿਵਾਰ ਠੀਕ ਹੋ ਜਾਏ, ਮੇਰਾ ਆਰਥਿਕ ਪੱਖ ਮਜ਼ਬੂਤ ਹੋਵੇ। ਆਤਮਿਕ ਪੱਖ ਨੂੰ ਮਜ਼ਬੂਤ ਕਰਨ ਵਾਸਤੇ ਯਤਨ ਨਹੀਂ ਕੀਤਾ ਗਿਆ। ਇਹ ਸਤਿਗੁਰੂ ਸਮਝਾ ਰਹੇ ਨੇ ਕਿ ਇਹਨੂੰ ਮਜ਼ਬੂਤ ਕਰ। ਇਹਨੇ ਆਖਿਆ ਕੀ ਲਾਭ ਹੋਵੇਗਾ, ਕਿਉਂ ਜਪਾਂ ਨਾਮ? ਸਾਹਿਬ ਆਖਿਆ ਲੋਕ ਵਿੱਚ ਲੋਕ ਸਿਫਤਾਂ ਕਰਨਗੇ, ਜੈ ਜੈਕਾਰ ਹੋਵੇਗੀ, ਪਰਲੋਕ ਵਿੱਚ ਜਮਾਂ ਦੀ ਮਾਰ ਤੋਂ ਬਚ ਜਾਏਗਾ। ਜਾਂ ਕੈ ਨਾਮ ਸੁਣਿਐ ਜਮ ਛੋਡੈ, ਤਾਂ ਕੀ ਸ਼ਰਨ ਨਾ ਪਾਵਸਰੇ। ਉਹ ਸੱਜਣਾ, ਹੇ ਭਾਈ, ਜਿਸ ਪਰਮਾਤਮਾ ਦਾ ਨਾਮ ਸੁਣਿਆ, ਜਮਰਾਜ ਜਿਹੜਾ ਉਹ ਛੱਡ ਕੇ ਚਲਾ ਜਾਂਦਾ। ਪ੍ਰਤਾਪ ਤੁਮਾਰਾ ਦੇਖ ਕੇ ਜਮਦੂਤ ਛੱਡ ਜਾਹੇ, ਜਮ ਛੱਡ ਜਾਂਦੇ ਨੇ। ਸਤਿਗੁਰਾਂ ਆਖਿਆ ਉਹਦੀ ਤੂੰ ਓਟ ਹੀ ਨਹੀਂ ਦਿੰਦਾ, ਉਹਦੀ ਤੂੰ ਸ਼ਰਨ ਵਿੱਚ ਜਾਂਦਾ ਹੀ ਨਹੀਂ, ਉਹਦੀ ਸਿਫਤ ਸਲਾਹ ਤੂੰ ਕਰਦਾ ਹੀ ਨਹੀਂ। ਕਾਢ ਦੇ ਸਿਆਲ ਬਪਰੇ ਕਉ ਤਾਂ ਕੀ ਓਟ ਟਿਕਾਵਸਰੇ। ਹੇ ਭਾਈ, ਉਸ ਮਾਇਆ ਨੂੰ ਤਾਂ ਹਰ ਕੋਈ ਖਿੰਨ ਵਿੱਚ ਛੱਡ ਜਾਂਦਾ ਹੈ, ਤੂੰ ਵੀ ਉਸੇ ਮਾਇਆ ਦੀ ਖਾਤਰ ਮੁੜ ਮੁੜ ਕੇ ਭਟਕਣਾ ਹੈ। ਤੂੰ ਆਪਣੇ ਅੰਦਰ ਉਸ ਪ੍ਰਭੂ ਦਾ ਆਸਰਾ ਟਿਕਾ ਲੈ ਜਿਹੜਾ ਸਿੰਘ ਪ੍ਰਭੂ ਨਿਮਾਣੇ ਗਿੱਦੜ ਨੂੰ ਅੰਦਰੋਂ ਕੱਢ ਦਿੰਦਾ, ਭਾਵ ਕਿ ਵਿਕਾਰਾਂ ਨੂੰ ਕੱਢ ਕੇ ਦੂਰ ਸੁੱਟ ਦਿੰਦਾ। ਜਿਸ ਕਾ ਜਾਸ ਸੁਨਤ ਭਵ ਤਰੀਐ, ਤਾਂ ਸਿਉ ਰੰਗ ਨ ਲਾਵਸਰੇ। ਹੇ ਭਾਈ, ਜਿਸ ਪਰਮਾਤਮਾ ਦਾ ਜਸ ਸੁਣਿਆ, ਜਿਸ ਪਰਮਾਤਮਾ ਦੀ ਮਹਿਮਾ ਨੂੰ ਬਿਆਨ ਕੀਤਿਆਂ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਈਦਾ ਹੈ, ਤੂੰ ਵੀ ਉਸ ਪਰਮਾਤਮਾ ਨਾਲ ਆਪਣਾ ਨਾਤਾ ਜੋੜ, ਉਸ ਪਰਮਾਤਮਾ ਨਾਲ ਸਨੇਹ ਬਣਾ, ਉਸ ਪਰਮਾਤਮਾ ਨਾਲ ਪਿਆਰ ਪਾ। ਜਿਸ ਮਾਇਆ ਪਿੱਛੇ ਤੂੰ ਲੱਗਾ, ਬਾਣੀ ਕਹਿਣ ਲੱਗੇ, ਥੋਰੀ ਬਾਤ ਅਲਪ ਸੁਪਨੇ ਕੀ, ਬਹੁਰ ਬਹੁਰ ਅਟਕਾਵਸਰੇ।
ਇਹ ਮਾਇਆ ਤੇ ਥੋੜੇ ਸੁੱਖ ਵਾਲੀ ਹੈ, ਅਲਪ ਸੁੱਖ, ਛੋਟਾ ਸੁੱਖ, ਖਿੰਨ ਮਾਤਰ ਦਾ ਸੁੱਖ। ਇਹਦਾ ਪਿਆਰ ਸਤਿਗੁਰ ਆਖਿਆ ਸੁਪਨੇ ਵਰਗਾ ਹੈ। ਛੋਟੀ ਹੋਛੀ ਜਿਹੀ ਗੱਲ ਹੈ, ਪਰ ਤੂੰ ਮੁੜ ਮੁੜ ਇਸ ਮਾਇਆ ਦੇ ਪਿੱਛੇ ਦੌੜਨਾ ਹੈ, ਇਹਦੀ ਪ੍ਰਾਪਤੀ ਲਈ ਯਤਨ ਕਰਨਾ ਹੈ, ਇਹਦੀ ਪ੍ਰਾਪਤੀ ਲਈ ਹੀ ਦੌੜ ਭੱਜ ਤੇਰੀ ਲੱਗੀ ਰਹਿੰਦੀ ਹੈ। ਇਸ ਕਰਕੇ ਤੂੰ ਪਰਮੇਸ਼ਰ ਦਾ ਚਿੰਤਨ ਕਰ, ਜਿਹੜਾ ਦੋਵਾਂ ਲੋਕਾਂ ਵਿੱਚ ਤੇਰਾ ਸਾਥੀ ਬਣਦਾ ਹੈ। ਪਰ ਤੂੰ ਤੇ ਮੁੜ ਮੁੜ, ਸਤਿਗੁਰੂ ਕਹਿਣ ਲੱਗੇ, ਆਪਣੇ ਮਨ ਨੂੰ ਮਾਇਆ ਦੇ ਵਿੱਚ ਹੀ ਫਸਾ ਰਿਹਾ, ਮਾਇਆ ਦੇ ਵਿੱਚ ਹੀ ਗਲਤਾਨ ਹੋ ਰਿਹਾ। ਭਇਓ ਪ੍ਰਸਾਦ ਕਿਰਪਾ ਨਿਧ ਠਾਕੁਰ ਸੰਤ ਸੰਗ ਪਤ ਪਾਈ। ਅਖੀਰਲੀ ਪੌੜੀ ਸਤਿਗੁਰ ਆਖਿਆ, ਹੇ ਨਾਨਕ ਆਖੇ ਭਾਈ, ਜਿਸ ਮਨੁੱਖ ਉੱਤੇ ਕਿਰਪਾ ਦੇ ਖਜ਼ਾਨੇ ਮਾਲਕ ਪ੍ਰਭੂ ਦੀ ਮਿਹਰ ਹੋ ਜਾਂਦੀ ਹੈ, ਉਹ ਸੰਤ ਜਨਾਂ ਦੀ ਸੰਗਤ 'ਚ ਰਹਿ ਕੇ ਲੋਕ ਪਰਲੋਕ ਦੇ ਵਿੱਚ ਇੱਜ਼ਤ ਖੱਟਦਾ ਹੈ। ਜਦੋਂ ਪ੍ਰਭੂ ਜੀ ਸਹਾਈ ਬਣਦੇ ਹਨ, ਕਹੋ ਨਾਨਕ ਤ੍ਰੈ ਗੁਣ ਭ੍ਰਮ ਛੂਟਾ ਜੋ ਪ੍ਰਭ ਭਏ ਸਹਾਈ। ਫਿਰ ਲੋਕ ਤੇ ਪਰਲੋਕ ਵਿੱਚ ਇਹਦਾ ਮਾਣ ਹੋ ਜਾਂਦਾ ਹੈ। ਮਨੁੱਖ ਦੀ ਤ੍ਰਿਗੁਣੀ ਮਾਇਆ ਵਾਲੀ ਭਟਕਣਾ ਮੁੱਕ ਜਾਂਦੀ ਹੈ। ਰਜੋ ਗੁਣੀ, ਤਮੋ ਗੁਣੀ, ਸਤੋ ਗੁਣੀ, ਇਹਨਾਂ ਤਿੰਨਾਂ ਗੁਣਾਂ ਦਾ ਪ੍ਰਭਾਵ ਹੈ ਸਾਡੇ ਤੇ। ਪਰ ਸਾਹਿਬ ਆਖਿਆ, ਜਦੋਂ ਪਰਮੇਸ਼ਰ ਕਿਰਪਾ ਕਰਦਾ ਹੈ, ਜਦੋਂ ਪਰਮੇਸ਼ਰ ਰਹਿਮਤ ਕਰਦਾ ਹੈ, ਜਦੋਂ ਪਰਮੇਸ਼ਰ ਦਇਆ ਦੇ ਘਰ ਵਿੱਚ ਆ ਜਾਂਦਾ ਹੈ, ਇਹਨਾਂ ਤੋਂ ਸਾਡਾ ਖਹਿੜਾ ਛੁਡਾ ਦਿੰਦਾ ਹੈ। ਸਤਿਗੁਰਾਂ ਸ਼ਬਦ ਦੇ ਕੇਂਦਰੀ ਭਾਵ ਵਿੱਚ ਇਸੇ ਤੱਥ ਨੂੰ ਸਮਝਾਇਆ ਕਿ ਤੂੰ ਕਿਉਂ ਉਸ ਪਰਮੇਸ਼ਰ ਨੂੰ, ਆਪਣੇ ਅਕਾਲ ਪੁਰਖ ਨੂੰ, ਪਰਮਾਤਮਾ ਨੂੰ ਚੇਤੇ ਨਹੀਂ ਕਰਦਾ। ਉਹਨੂੰ ਚੇਤੇ ਕਰ, ਉਹਨੂੰ ਆਪਣੇ ਜ਼ਿਹਨ ਵਿੱਚ, ਆਪਣੇ ਮਨ ਵਿੱਚ ਵਸਾ, ਉਹਦੇ ਗੁਣਾਂ ਨੂੰ ਗਾਣਾ ਆਰੰਭ ਕਰ। ਉਹਦੇ ਗੁਣ ਗਾਇਆਂ ਇਸ ਲੋਕ ਤੋਂ ਲੈ ਕੇ ਪਰਲੋਕ ਤੱਕ ਦਾ ਪੰਧ ਸੌਰ ਜਾਂਦਾ ਹੈ। ਜੀਵਨ ਦੇ ਵਿੱਚ ਸਦੀਵੀ ਖੁਸ਼ੀਆਂ, ਸਦੀਵੀ ਖੇੜਾ, ਆਨੰਦ ਬਣ ਜਾਂਦਾ ਹੈ। ਉਹ ਖੇੜਾ ਜਿਹੜਾ ਕਦੇ ਵੀ ਸਮਾਪਤ ਨਹੀਂ ਹੁੰਦਾ। ਹਿਰਦੇ ਦਾ ਵਿਗਾਸ ਇਹਨੂੰ ਆਖਿਆ। ਸੰਸਾਰਿਕ ਪੱਖ ਤੋਂ ਮਨੁੱਖ ਨੇ ਬੜੀ ਤਰੱਕੀ ਕੀਤੀ, ਆਕਾਸ਼ ਵਿੱਚ ਉਡਾਰੀਆਂ ਲਾਈਆਂ, ਧਰਤੀ ਮਾਂ ਦੀ ਕੁੱਖ ਨੂੰ ਖੋਦ ਕੇ ਆਪਣੇ ਲਈ ਪਦਾਰਥ ਕੱਢੇ, ਖਾਨਾਂ ਦੇ ਵਿੱਚੋਂ ਸੋਨਾ ਚਾਂਦੀ ਹੋਰ ਲੋੜਵੰਦ ਵਸਤੂਆਂ ਕੱਢ ਲਈਆਂ। ਪਰ ਸਤਿਗੁਰਾਂ ਆਖਿਆ, ਕਿਤੇ ਆਪਣੇ ਅੰਦਰ ਨੂੰ ਵੀ ਖੋਜਿਆ ਕਰ। ਜੋ ਕੁਝ ਤੂੰ ਬਾਹਰ ਵੇਖਿਆ ਉਹ ਤੇਰੇ ਅੰਦਰ ਹੈ, ਕਿਉਂਕਿ ਸਾਰੀਆਂ ਖੋਜਾਂ ਤੇਰੇ ਅੰਦਰੋਂ ਆਰੰਭ ਹੋਈਆਂ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ, ਕੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ।
ਅਸੀਂ ਮਿਲੇਗਾ ਤਾਂ ਜਦੋਂ ਅੰਦਰੋਂ ਆਰਾਧਨਾ ਆਰੰਭ ਕਰੇਗਾ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ, ਫਿਰ ਸਤਿਗੁਰ ਸੇਤੀ ਰਤਿਆ ਦਰਗਾਹ ਪਾਈਐ ਠਾਉ। ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਤ ਦੇ, ਜਗ ਮੈਂ ਊਤਮ ਕਾਢੀਐ ਵਿਰਲੇ ਕੇਈ, ਹੈਨ ਵਿਰਲੇ ਨਾਹੀ ਘਣੇ, ਹੈ ਫਕਰ ਸੰਸਾਰ। ਬਹੁਤ ਘੱਟ ਨੇ ਜਿਹੜੇ ਉਹ ਰੋਜ਼ਾਨਾ ਰੱਬ ਦੇ ਅੱਗੇ ਖਲੋ ਕੇ ਸਿਰਫ ਰੱਬ ਹੀ ਮੰਗਦੇ ਹਨ। ਜਿਹੜੇ ਆ ਕੇ ਕਹਿੰਦੇ ਨੇ, ਜਿਵੇਂ ਜਾਨੀ ਕਹਿੰਦਾ, ਦਾਤਾ ਮੈਨੂੰ ਤੇ ਜਾਨੀ ਹੀ ਚਾਹੀਦਾ, ਜਾਨੀ ਕੋ ਜਾਨੀ ਮਿਲਾ ਦਿਓ। ਸਾਹਿਬਾਂ ਆਖਿਆ ਮੋਹਰਾਂ ਦੇ ਦਿਓ, ਜ਼ਮੀਨ ਜਾਇਦਾਦ ਦੇ ਦਿਓ, ਰੱਬ ਨਹੀਂ। ਉਹਨੇ ਆਖਿਆ ਮੈਨੂੰ ਚਾਹੀਦੇ ਨਹੀਂ, ਇਹਨਾਂ ਤੋਂ ਉੱਪਰ ਉੱਠ ਕੇ ਸਿਰਫ ਰੱਬ ਚਾਹੀਦਾ, ਪਰਮੇਸ਼ਰ ਚਾਹੀਦਾ, ਅੱਲਾਹ ਤਾਲਾ ਖੁਦਾ ਚਾਹੀਦਾ। ਸਤਿਗੁਰਾਂ ਆਖਿਆ ਖੁਦਾ ਲੈਣਾ, ਰੱਬ ਪ੍ਰਾਪਤ ਕਰਨਾ ਚਾਹੁੰਦਾ, ਜਾਂ ਦਰਿਆ ਵਿੱਚ ਛਾਲ ਮਾਰ। ਨੱਚਿਆ ਇਹ ਜਾਨੀ, ਆਲੇ ਦੁਆਲੇ ਕੋਟ ਸੀ, ਸਿੱਖਾਂ ਨੇ ਕੋਟ ਢਾਹ ਦਿੱਤਾ। ਕਹਿਣ ਲੱਗਾ ਤੇਰੇ ਲਈ ਹੁਕਮ ਆਇਆ ਗੁਰੂ ਦਾ ਕਿ ਤੈਨੂੰ ਰੱਬ ਮਿਲ ਜਾਏਗਾ, ਤੇ ਜੇ ਉਹਦੀ ਪ੍ਰਾਪਤੀ ਕਰਨੀ ਹੈ ਦਰਿਆ ਵਿੱਚ ਛਾਲ ਮਾਰ ਦੇ। ਦੌੜਿਆ ਦਰਿਆ ਵੱਲ, ਛਾਲ ਮਾਰੀ, ਸਿੱਖਾਂ ਨੇ ਕੱਢ ਕੇ ਸਤਿਗੁਰਾਂ ਦੇ ਸਨਮੁਖ ਲਿਆ ਲੰਮੇ ਪਾਇਆ ਤੇ ਗੁਰੂ ਸਾਹਿਬਾਂ ਨੇ ਸਿਰ ਤੇ ਹੱਥ ਰੱਖ ਕੇ ਬ੍ਰਹਮ ਗਿਆਨ ਦੇ ਦਿੱਤਾ। ਕਿਸ ਤਰ੍ਹਾਂ ਗੁਰੂ ਤਰੁੱਟਦਾ ਹੈ। ਗੁਰੂ ਕਿਰਪਾ ਕਰੇ ਸਾਨੂੰ ਆਪਣੇ ਪਰਮੇਸ਼ਰ ਦਾ ਨਾਮ ਜਪਣ ਦੀ ਜਾਚ ਆਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ।